ਬੀਤੇ ਦਿਨੀਂ ਪਿੰਡ ਚਿੱਚੜਵਾਲਾ ਦੇ ਇੱਕ ਵਿਅਕਤੀ ਵੱਲੋਂ ਹਲਕਾ ਵਿਧਾਇਕ ਸ਼ੁਤਰਾਣਾ ਦੇ ਉੱਪਰ ਲਾਏ ਗਏ ਐਲੀਗੇਸ਼ਨਾਂ ਨੂੰ ਹਲਕਾ ਵਿਧਾਇਕ ਸ਼ੁਤਰਾਣਾ ਕੁਲਵੰਤ ਸਿੰਘ ਬਾਜੀਗਰ ਨੇ ਸਿਰੇ ਤੋਂ ਨਕਾਰਿਆ। ਉਹਨਾਂ ਕਿਹਾ ਕਿ ਮੇਰੇ ਵੱਲੋਂ ਕਿਸੇ ਤਰ੍ਹਾਂ ਦੀ ਉਸ ਦੇ ਨਾਲ ਕੋਈ ਇਹ ਬਦਸਲੂਕੀ ਨਹੀਂ ਕੀਤੀ ਗਈ, ਪਰ ਜਦੋਂ ਕਿ ਗੁਰਚਰਨ ਸਿੰਘ ਚਿੱਚੜਵਾਲਾ ਜਿਹੜਾ ਦੀ ਕੁੱਟਮਾਰ ਉਹਨਾਂ ਨੇ ਐਲੀਗੇਸ਼ਨ ਲਾਏ ਸਨ, ਉਹਨਾਂ ਦਾ ਇਸ ਵਕਤ ਜਿਹੜਾ ਕਿ ਹਲਕਾ ਵਿਧਾਇਕ ਅਤੇ ਕੁਝ ਪਿੰਡ ਦੇ ਮੋਹਤਬਰ ਲੋਕਾਂ ਵੱਲੋਂ ਜਿਹੜਾ ਕਿ ਕੀ ਕਹਿਣਾ ਹੈ, ਉਹ ਵੀ ਤੁਹਾਨੂੰ ਅਸੀਂ ਇਸ ਵਕਤ ਸੁਣਾਉਂਦੇ ਹਾਂ।
ਜੋ ਸਾਡੇ ਭਾਈਚਾਰੇ ਨੂੰ ਇਹ ਰਲੀ ਮਿਲੀ ਸਾਜ਼ਿਸ਼ ਦੇ ਨਾਲ ਅ, ਡੋਬਣ ਦੀ ਕੋਸ਼ਿਸ਼ ਨੇ, ਇਹੋ ਜਿਹਿਆਂ ਤੋਂ ਬਚਣ ਦੀ ਕੋਸ਼ਿਸ਼ ਕਰੀਏ ਤੇ ਆਪਾਂ ਤਾਂ ਜੋ ਭਾਈਚਾਰੇ ਦੇ ਹੋਰ ਵੀ ਐਮਐਲਏ ਨੂੰ ਆਪਾਂ ਅੱਗੇ ਲਿਆ ਸਕੀਏ, ਵੱਖ-ਵੱਖ ਪਾਰਟੀਆਂ ਦੇ ਐਮਐਲਏ ਜਿੱਥੇ ਵੀ ਖੜਨ ਉਹਨਾਂ ਨੂੰ ਅਸੀਂ ਪਹਿਲ ਦੇ ਸਕੀਏ, ਤਾਂ ਜੋ ਸਾਡੇ ਭਾਈਚਾਰੇ ਦੀ ਗੱਲ ਵਿਧਾਨ ਸਭਾ ਦੇ ਵਿੱਚ ਅਸੀਂ ਵੱਧ ਤੋਂ ਵੱਧ ਐਮਐਲਏ ਇਕੱਠੇ ਹੋ ਕੇ ਕਰ ਸਕੀਏ।
ਇਸ ਇਸ ਗੱਲ ਨਾਲ ਅਸਰ ਪਊਗਾ ਕੋਈ, ਜਿਹੜੀ ਇਹ ਗੱਲ ਹੋਈ ਹੈ?
ਅਪਡੇਟ ਆ ਰਹੀ ਹੈ ਕਿ ਸੱਤ ਬੰਦਿਆਂ ਦੇ ਉੱਤੇ ਮੁਕੱਦਮਾ ਦਰਜ ਹੋਇਆ।
ਹਮ।
ਕੀ ਕਾਰਨ ਨੇ, ਕੀ ਰੰਜਿਸ਼ ਹੈ ਜਾਂ ਫਿਰ ਇਹ ਝੂਠਾ ਮੁਕੱਦਮਾ ਹੈ? ਪੂਰੀ ਡਿਟੇਲ, ਪੂਰੀ ਜਾਣਕਾਰੀ ਵਿੱਚ।
ਅਹ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਤੁਹਾਡਾ ਆਪਣਾ ਐਮਐਲਏ ਕੁਲਵੰਤ ਸਿੰਘ, ਔਰ ਜਿਸ ਦੀ ਤੁਸੀਂ ਆਹ ਗੱਲ ਕਰੀ ਹੈਗੀ ਹੈ ਕਿ ਜਿਹੜਾ ਪਿੰਡ ਕਰੀਮਨਗਰ ਤੋਂ, ਮੇਰਾ ਪਿੰਡ ਵੀ ਕਰੀਮਨਗਰ ਹੀ ਹੈ। ਸੋ ਮੇਰੇ ਪਿੰਡ ਤੋਂ ਜਿਹੜਾ ਗੁਰਚਰਨ ਰਾਮ ਉਰਫ ਕਾਲੇ, ਇਹ ਇਹ ਬੰਦਾ ਡੇਢ ਪੌਣੇ ਦੋ ਸਾਲਾਂ ਤੋਂ ਤੁਸੀਂ ਸਾਰੇ ਦੇਖਦੇ ਹੀ ਹੋ ਸੋਸ਼ਲ ਮੀਡੀਆ ਦੇ ਰਾਹੀਂ ਕਿ ਕੋਈ ਵੀ ਇਹ ਮੌਕਾ ਹੈ ਜਿਹੜਾ ਉਹ ਛੱਡਦਾ ਨਹੀਂ ਮੈਨੂੰ ਬਦਨਾਮ ਕਰਨ ਦਾ ਔਰ ਮੇਰੀ ਛਵੀ ਦੇ ਉੱਪਰ ਅ, ਕੋਈ ਦਾਗ ਲਾਉਣ ਦੀ ਅ, ਜਿਹੜੀ ਹਰ ਵਾਰ ਉਹ ਅ, ਕੋਸ਼ਿਸ਼ ਕਰਦਾ ਹੈ। ਪਰ ਅਜੇ ਤੱਕ ਉਹ ਇੱਕ ਵੀ ਜਿਹੜਾ ਸੀਗਾ ਉਹ ਸਾਬਤ ਨਹੀਂ ਕਰ ਸਕਿਆ। ਸੋ ਇਹ ਜਿਹੜਾ ਬੰਦਾ ਹੈ, ਇਹ ਇੱਕ ਕ੍ਰਿਮੀਨਲ ਬੰਦਾ ਹੈ, ਜਿਸ ਬੰਦੇ ਤੇ ਦਰਜਨ ਤੋਂ ਵੱਧ ਐਫ ਆਈ ਆਰਾਂ ਜਿਹੜੀਆਂ ਉਹ ਦਰਜ ਨੇ ਅਲੱਗ-ਅਲੱਗ ਥਾਣਿਆਂ ਦੇ ਵਿੱਚ। ਸੋ ਮੇਰੇ ਕੋਲ ਪੂਰੀ ਡਿਟੇਲ ਹੈ। ਅ, ਪਹਿਲਾ ਮੁਕੱਦਮਾ ਹੋਇਆ ਜੀ ਇਸ ਤੇ ਐਫ ਆਈ ਆਰ ਨੰਬਰ ਬਿਆਸੀ, ਇਹ ਹੈਗਾ ਜੀ ਅਠਾਈ ਸੱਤ ਦੋ ਹਜ਼ਾਰ ਸਤਾਰਾਂ ਨੂੰ, ਅ, ਚਾਰ ਸੌ ਛੇ, ਚਾਰ ਸੌ ਵੀਹ, ਚਾਰ ਸੌ ਸੱਤ, ਚੌਂਤੀ, ਇੱਕ ਸੌ ਬਿਆਸੀ, ਚਾਰ ਸੌ ਉਣਾਨਵੇਂ। ਦੂਸਰਾ ਮੁਕੱਦਮਾ ਹੈਗਾ ਜੀ ਮੁਕੱਦਮਾ ਨੰਬਰ ਇੱਕੀ, ਇਹ ਹੈਗਾ ਜੀ ਛੱਬੀ ਇੱਕ ਦੋ ਹਜ਼ਾਰ ਅਠਾਰਾਂ ਨੂੰ। ਮੁਕੱਦਮਾ ਸੇਮ ਹੀ ਹੈ ਜੀ, ਅ, ਚਾਰ ਸੌ ਵੀਹ, ਚਾਰ ਸੌ ਛੇ, ਤਿੰਨ ਸੌ ਉਨਾਸੀ, ਇੱਕ ਸੌ ਵੀਹ, ਇਹ ਪਾਤਰਾਂ ਦੇ ਵਿੱਚ ਮੁਕੱਦਮਾ ਦਰਜ ਹੈ ਜੀ। ਤੀਸਰਾ ਤੀਸਰਾ ਐਫ ਆਈ ਆਰ ਦਰਜ ਹੈਗੀ ਹੈ ਜੀ ਇੱਕ ਸੌ ਸੈਂਤੀ, ਇਹ ਸਿਟੀ ਸੰਗਰੂਰ ਦੇ ਵਿੱਚ ਦਰਜ ਹੈ ਜੀ, ਇਹ ਹੈਗੀ ਹੈ ਸੱਤ ਪੰਜ ਦੋ ਹਜ਼ਾਰ ਅਠਾਰਾਂ ਨੂੰ। ਚੌਥਾ ਮੁਕੱਦਮਾ ਹੈਗਾ ਜੀ ਅ, ਮੁਕੱਦਮਾ ਨੰਬਰ ਪਚਵੰਜਾ, ਇਹ ਹੈਗਾ ਜੀ ਸੱਤ ਪੰਜ ਦੋ ਹਜ਼ਾਰ ਅਠਾਰਾਂ ਨੂੰ, ਇਹ ਹੈਗਾ ਜੀ ਕਲਗੜੀ ਜ਼ਿਲ੍ਹਾ ਫਿਰੋਜ਼ਪੁਰ ਦੇ ਵਿੱਚ ਜਿਹੜਾ ਮੁਕੱਦਮਾ ਦਰਜ ਹੋਇਆ। ਪੰਜਵਾਂ ਮੁਕੱਦਮਾ ਨੰਬਰ ਹੈਗਾ ਜੀ ਤਰੇਹਠ, ਇਹ ਹੈਗਾ ਜੀ ਅੱਠ ਚਾਰ ਦੋ ਹਜ਼ਾਰ ਉੱਨੀ ਨੂੰ, ਇਹ ਵੀ ਤਿੰਨ ਸੌ ਤਰਵੰਜਾ, ਇੱਕ ਸੌ ਛਿਆਸੀ, ਅ, ਤਿੰਨ ਸੌ ਇਕਤਾਲੀ, ਦੋ ਸੌ ਚੌਵੀ, ਅ, ਦੋ ਸੌ ਪੱਚੀ, ਇੱਕ ਸੌ ਅਠਤਾਲੀ, ਇੱਕ ਸੌ ਉਣੰਜਾ, ਇਹ ਮੁਕੱਦਮਾ ਪਾਤਰਾਂ ਦੇ ਵਿੱਚ ਦਰਜ ਹੈ ਜੀ। ਛੇਵਾਂ ਮੁਕੱਦਮਾ ਨੰਬਰ ਹੈਗਾ ਜੀ ਪੰਜ ਸੌ ਸਤਵੰਜਾ, ਇਹ ਹੈਗਾ ਜੀ ਵੀਹ ਦਸ ਦੋ ਹਜ਼ਾਰ ਉੱਨੀ। ਸੱਤਵਾਂ ਮੁਕੱਦਮਾ ਨੰਬਰ ਹੈਗਾ ਜੀ ਇਕਹੱਤਰ, ਇਹ ਹੈਗਾ ਜੀ ਚੌਦਾਂ ਤਿੰਨ ਦੋ ਹਜ਼ਾਰ ਇੱਕੀ। ਅ, ਇਹ ਵੀ ਪਾਤੜਾਂ ਦੇ ਵਿੱਚ ਦਰਜ ਹੈ ਜੀ। ਔਰ ਅੱਠਵਾਂ ਐਫ ਆਈ ਆਰ ਨੰਬਰ ਹੈਗੀ ਇੱਕ ਸੌ ਚਾਰ, ਇਹ ਹੈਗਾ ਜੀ ਉਨੱਤੀ ਨੌ ਦੋ ਹਜ਼ਾਰ ਅਠਾਰਾਂ, ਇਹ ਹੈਗਾ ਜੀ ਘਰਿੰਡਾ, ਘਰਿੰਡੇ ਦੇ ਵਿੱਚ ਜਿਹੜਾ ਪਰਚਾ ਦਰਜ ਹੈ ਜੀ। ਨੌਵਾਂ ਹੈਗਾ ਜੀ ਇਸ ਤੇ ਐਫ ਆਈ ਆਰ ਨੰਬਰ ਦੋ ਸੌ ਬਾਹਠ, ਇਹ ਹੈਗਾ ਜੀ ਅੱਠ ਦਸ ਦੋ ਹਜ਼ਾਰ ਉੱਨੀ, ਇਹ ਹੈਗਾ ਜੀ ਧੂਰੀ ਜ਼ਿਲ੍ਹਾ ਸੰਗਰੂਰ ਦਾ ਪਰਚਾ ਜੀ। ਦਸਵਾਂ ਮੁਕੱਦਮਾ ਨੰਬਰ ਹੈਗਾ ਜੀ ਦੋ ਸੌ ਚੌਦਾਂ, ਇਹ ਪਾਤੜਾਂ ਦਾ ਹੈਗਾ ਜੀ, ਇਹ ਹੈਗਾ ਜੀ ਚਾਰ ਦਸ ਦੋ ਹਜ਼ਾਰ ਚੌਵੀ ਨੂੰ। ਅੱਛਾ, ਗਿਆਰ੍ਹਵਾਂ ਹੈਗਾ ਜੀ ਐਫ ਆਈ ਆਰ ਨੰਬਰ ਦੋ ਸੌ ਚੌਂਤੀ, ਇਹ ਹੈਗਾ ਜੀ ਸੋਲਾਂ ਦਸ ਦੋ ਹਜ਼ਾਰ ਚੌਵੀ ਨੂੰ। ਆਹ ਅਲੱਗ-ਅਲੱਗ ਕੇਸਾਂ ਦੇ ਵਿੱਚ ਇਸ ਬੰਦੇ ਤੇ ਪਰਚੇ ਦਰਜ ਨੇ, ਸੇਬ ਚੋਰੀ ਦਾ, ਖੰਡ ਚੋਰੀ ਦਾ, ਗੁਰਚਰਨ ਰਾਮ, ਗੁਰਚਰਨ ਰਾਮ ਇਸ ਦਾ ਨਾਮ ਜੀ।
ਕੀ ਨਾਂ ਕੀ ਹੈ ਜੀ ਦਾ? ਜੀ ਜੀ ਜੀ।
ਜਿਹੜੇ ਬਹੁਤੇ ਮੁਕੱਦਮੇ ਨੇ, ਇਹਨਾਂ ਦੇ ਵਿੱਚ ਧਾਰਾਵਾਂ ਨੇ ਜਿਹੜੀਆਂ ਉਹ ਇਹ ਸਾਬਤ ਕਰਦੀਆਂ ਵੀ ਇਹ ਚਾਰ ਸੌ ਵੀਹ ਦੀਆਂ ਧਾਰਾਵਾਂ ਹੀ ਜ਼ਿਆਦੀਆਂ ਲੱਗੀਆਂ ਨੇ। ਕੀ ਧੋਖਾਧੜੀ ਦੇ ਕੇਸ ਨੇ ਜਿਹਦੇ ਵਿੱਚ ਹੋਏ ਨੇ?
ਇਸ ਤੇ ਇਸ ਬੰਦੇ ਤੇ ਸੇਬ ਚੋਰੀ ਦਾ, ਸਕ੍ਰੈਪ ਚੋਰੀ ਦਾ, ਖੰਡ ਚੋਰੀ ਦਾ, ਚੌਲ ਚੋਰੀ ਦਾ, ਟਰੱਕ ਚੋਰੀ ਦੇ, ਟਰਾਲੇ ਚੋਰੀ ਦੇ, ਜਾਲੀ ਕਰੰਸੀ ਦੇ ਜਿਹੜੇ ਉਹ ਪਰਚੇ ਨੇ ਦਰਜ ਨੇ, ਔਰ ਔਨ ਰਿਕਾਰਡ ਹੈਗਾ ਪਾਤੜਾਂ ਦੇ ਵਿੱਚ ਜਿਹੜਾ ਜਾਲੀ ਕਰੰਸੀ ਦਾ ਪਰਚਾ ਦਰਜ ਹੈ।
ਇਹ ਜਿਹੜੇ
ਔਰ ਦੂਸਰਾ ਇਹ ਜਿਹੜਾ ਕਹਿ ਰਿਹਾ ਹੈ ਕਿ ਮੇਰੇ ਤੇ ਜਿਹੜੇ ਐਮ ਐਲ ਏ ਨੇ ਪਰਚੇ ਕਰਾਏ, ਮੈਂ ਤਾਂ ਸਰਕਾਰ ਤਾਂ ਬਣੀ ਆ ਦੋ ਹਜ਼ਾਰ ਬਾਈ ਦੇ ਵਿੱਚ, ਇਸ ਤੇ ਪਰਚੇ ਹੋਣੇ ਸ਼ੁਰੂ ਹੋਏ ਨੇ ਦੋ ਹਜ਼ਾਰ ਸਤਾਰਾਂ ਤੋਂ ਲੈ ਕੇ ਦੋ ਹਜ਼ਾਰ ਇੱਕੀ ਦੇ ਵਿੱਚ, ਜਿਹੜੇ ਆ ਕ੍ਰਿਮੀਨਲ ਰਿਕਾਰਡ ਨੇ ਜਿਹੜੇ ਇਸ ਬੰਦੇ ਤੇ ਪਰਚੇ ਨੇ।
ਇਹੋ ਜਿਹੇ ਕੀ?
ਔਰ ਇਸ ਤੇ ਹੋਰ ਵੀ ਐਫ ਆਈ ਆਰ ਨੇ ਜਿਹੜੀਆਂ, ਕਿਉਂਕਿ ਮੇਰੇ ਕੋਲ ਲੋਕ ਸ਼ਿਕਾਇਤ ਲੈ ਕੇ ਆਉਂਦੇ ਨੇ, ਮੇਰੇ ਪਿੰਡ ਦੇ ਵਿੱਚ ਹੀ ਇਸ ਨੇ ਆਪਣੇ ਹੀ ਪਰਿਵਾਰ ਦੇ ਨਾਲ ਇੱਕ ਫਰਾਡ ਕੀਤਾ ਹੋਇਆ ਕਿ ਤਿੰਨ ਤੇਰਾ ਰੈੱਡ ਪਾਸਪੋਰਟ ਬਣਾ ਕੇ ਦਊਂਗਾ, ਤੈਨੂੰ ਬਾਹਰ ਭੇਜੂੰਗਾ, ਪੰਦਰਾਂ ਲੱਖ ਰੁਪਈਆ ਉਸ ਬੰਦੇ ਤੋਂ ਠੱਗੀ ਮਾਰੀ। ਔਰ ਮੇਰੇ ਕੋਲ ਉਹ ਪਰਿਵਾਰ ਆਇਆ, ਜਦੋਂ ਮੈਂ ਇਸ ਨੂੰ ਬੁਲਾਇਆ, ਇਹ ਕਹਿੰਦਾ ਜੀ ਮੇਰੇ ਤੇ ਪਰਚਾ ਦਰਜ ਨਾ ਕਰਵਾਇਓ ਤੇ ਮੈਂ ਇਹਨੂੰ ਹੌਲੀ ਹੌਲੀ ਗੱਲ ਕਰਕੇ ਪੈਸੇ ਦੇ ਦੂੰਗਾ, ਮੇਰੇ ਤੋਂ ਗਲਤੀ ਹੋ ਗਈ ਕਿ ਮੈਂ ਇਸ ਬੰਦੇ ਦੇ ਨਾਲ ਫਰਾਡ ਕੀਤਾ। ਇਦਾਂ ਦੇ ਬਹੁਤ ਸਾਰੇ ਮੁਕੱਦਮੇ ਹੋਰ ਜਿਹੜੇ ਉਹ ਤੁਹਾਡੇ ਸਾਹਮਣੇ ਬਹੁਤ ਜਲਦ ਜਿਹੜੇ ਉਹ ਆਉਣਗੇ। ਸੋ ਇਹ ਇੱਕ ਬੰਦਾ ਮੇਰੇ ਤੇ ਬਲੇਮ, ਇਹ ਹਰ ਵਾਰ ਬਲੇਮ ਲਾਉਂਦਾ ਹੈ, ਡੇਢ ਪੌਣੇ ਦੋ ਸਾਲ ਤੋਂ ਬਲੇਮ ਆਉਂਦਾ ਲਾਲ ਲਾਉਂਦਾ ਆ ਰਿਹਾ, ਪਰ ਕੋਈ ਵੀ ਅੱਜ ਤੱਕ ਇਸ ਬੰਦੇ ਨੇ ਮੇਰੇ ਖਿਲਾਫ ਕੋਈ ਬਲੇਮ ਜਿਹੜਾ ਉਹ ਸਾਬਤ ਨਹੀਂ ਕਰ ਸਕਿਆ। ਸੋ ਅੱਜ ਦੀ ਜਿਹੜਾ ਕੱਲ੍ਹ ਦੀ ਘਟਨਾਕ੍ਰਮ ਹੋਇਆ, ਉਸ ਦੇ ਵਿੱਚ ਹਰਿਆਣੇ ਦੇ ਬਾਰਡਰ ਦੇ ਵਿੱਚ ਹੋਇਆ, ਜਿਸ ਦੇ ਵਿੱਚ ਕਹਿ ਰਿਹਾ ਕਿ ਐਮ ਐਲ ਏ, ਉਹਦਾ ਬੇਟਾ, ਉਹਦਾ ਪਰਿਵਾਰ, ਇਹਨਾਂ ਨੇ ਰਲ ਕੇ ਮੈਨੂੰ ਘੇਰਿਆ। ਔਰ ਨਾਲ ਤਾਂ ਕਹਿ ਰਿਹਾ ਕਿ ਰਲ ਕੇ ਘੇਰਿਆ, ਔਰ ਨਾਲ ਹੀ ਕਹਿ ਰਿਹਾ ਕਿ ਮੇਰੀ ਉਹਨਾਂ ਨੇ ਵੀਡੀਓ ਕਾਲ ਕਰੀ, ਵੀਡੀਓ ਕਾਲ ਕਰਕੇ ਉਹਨਾਂ ਨੇ ਕਿਹਾ ਵੀ ਦਸ ਹੋਰ ਤੂੰ ਪੰਗੇ ਲਏਗਾ। ਅਗਰ ਉਸਨੇ ਇਹ ਗੱਲ ਕਹੀ ਹੈ, ਮੈਨੂੰ ਵੀਡੀਓ ਕਾਲ ਸਾਬਤ ਕਰ ਦੇਵੇ, ਮੈਂ ਜੋ ਵੀ ਮੈਨੂੰ ਸਜ਼ਾ ਮਿਲੇਗੀ ਉਹ ਮੈਂ ਸਜ਼ਾ ਭੁਗਤਣ ਨੂੰ ਤਿਆਰ ਹਾਂ, ਔਰ ਮੇਰਾ ਦੋਸ਼ ਸਿੱਧ ਹੋ ਜੇ ਮੈਂ ਰਿਜ਼ਾਈਨ ਦੇਣ ਨੂੰ, ਮੈਂ ਅਸਤੀਫਾ ਦੇਣ ਨੂੰ ਤਿਆਰ ਹਾਂ। ਦੂਸਰਾ ਇਹਨੇ ਕਿਹਾ ਕਿ ਇਹ ਮੈਨੂੰ ਪੈਸੇ ਦਿੰਦਾ ਸੀਗਾ, ਮੇਰੇ ਤੱਕ ਅਪਰੋਚ ਕੀਤੀ, ਉਹ ਬੰਦਾ ਮੈਨੂੰ ਸਾਬਤ ਕਰ ਦੇਵੇ ਜਿਸ ਬੰਦੇ ਨੂੰ ਮੈਂ ਅਪਰੋਚ ਕੀਤੀ ਹੋਵੇ ਕਿ ਆ ਭਾਈ ਮੈਂ ਇਹਨੂੰ ਪੈਸੇ ਦਿੰਦਾ, ਮੇਰੇ ਨਾਲ ਸਮਝੌਤਾ ਕਰੇ, ਜਦ ਕਿ ਮੇਰੇ ਨਾਲ ਕਿਸੇ ਤਰ੍ਹਾਂ ਦਾ ਹੀ ਕੋਈ ਲੜਾਈ ਝਗੜਾ ਨਹੀਂ ਹੈ, ਸਿਰਫ ਤੇ ਸਿਰਫ ਮੈਨੂੰ ਬਦਨਾਮ ਕਰਨ ਦੀ ਕੋਸ਼ਿਸ਼ ਕਰ ਰਿਹਾ। ਸਰਪੰਚੀ ਇਲੈਕਸ਼ਨ ਜਿਹੜੀਆਂ ਸੀਗੀਆਂ, ਮਾਨਯੋਗ ਹਾਈ ਕੋਰਟ ਨੇ ਦੇਖਦੇ ਹੋਇਆਂ ਕਿ ਇਸ ਬੰਦੇ ਨੇ ਝੂਠੇ ਮੁਕੱਦਮੇ ਦੀ ਜਿਹੜੀ ਉਹ ਫਾਈਲ ਬਣਾ ਕੇ ਕੇਸ ਲਾਇਆ, ਉਹ ਮਾਨਯੋਗ ਹਾਈ ਕੋਰਟ ਨੇ ਤਿੰਨੇ ਜਿਹੜੀਆਂ ਮੇਰੀਆਂ ਸੀਗੀਆਂ ਉਹ ਖਾਰਜ ਕਰ ਦਿੱਤੀਆਂ। ਇਹ ਮੈਂਟਲੀ ਐਬਸੈਂਟ ਹੈ ਇਹ ਬੰਦਾ, ਮੈਂਟਲੀ ਐਬਸੈਂਟ ਦੇ ਵਿੱਚ ਹੋ ਕੇ ਸਾਰਾ ਕੁਝ ਕਰ ਰਿਹਾ ਔਰ ਸਾਡੇ ਪਿੰਡ ਚਿੱਚਲਵਾਲ ਦੇ ਕਰੀਮ ਨਗਰ ਦੇ ਭੋਲੇ ਭਾਲੇ ਨੌਜਵਾਨਾਂ ਨੂੰ ਆਪਣੇ ਰਾਹ ਤੇ ਲਗਾ ਰਿਹਾ ਕਿ ਉਲਟੇ ਕੰਮ ਕਰੋ। ਆ ਪਿੱਛੇ ਜੇ ਸਕੇ ਇਸ ਦੇ ਚਾਚੇ ਦੇ ਬੇਟੇ ਦੋ ਭਰਾ, ਜਿਸ ਨੇ ਇਹਨੂੰ ਪੈਸੇ ਦੇ ਕੇ ਭੇਜਿਆ ਕਿ ਤੁਹਾਨੂੰ ਪੰਜ ਪੰਜ ਸੱਤ ਸੱਤ ਹਜ਼ਾਰ ਰੁਪਈਆ ਦੇਵਾਂਗੇ, ਆ ਤੁਸੀਂ ਆ ਜਿਹੜੀ ਡਰੱਗ ਹੈ ਜਾਂ ਸਿੰਥੈਟਿਕ ਗੋਲੀਆਂ ਨੇ ਇਹ ਤੁਸੀਂ ਫਲਾਣੀ ਥਾਂ ਤੇ ਪਹੁੰਚਦੀਆਂ ਕਰਨੀਆਂ। ਉੱਥੇ ਉਹ ਦੋਨੇ ਮੁੰਡੇ ਕਾਬੂ ਆ ਗਏ, ਜਿੱਥੇ ਉਹਨਾਂ ਤੇ ਐਫ ਆਈ ਆਰ ਹੈ ਜਿਹੜੀ ਉਹ ਦਰਜ ਹੋ ਗਈ। ਸੋ ਇਹ ਮੰਡੀਰ ਨੂੰ ਪਿੱਛੇ ਲਾ ਕੇ ਸਿਰਫ ਉਲਟ ਕੰਮ ਦੇ ਪਿੱਛੇ ਲੈ ਕੇ ਜਾ ਰਿਹਾ। ਸੋ ਮੈਂ ਤੁਹਾਡੇ ਚੈਨਲ ਦੇ ਜ਼ਰੀਏ ਉਹਨਾਂ ਪੇਰੈਂਟਸ ਨੂੰ ਇੱਕ ਬੇਨਤੀ ਜ਼ਰੂਰ ਕਰੂੰਗਾ ਕਿ ਇੱਕ ਚੋਰ ਦਾ ਸਾਥ ਦੇ ਰਹੇ ਹੋ ਤੁਸੀਂ, ਚੋਰ ਦਾ ਸਾਥ ਦੇ ਰਹੇ ਹੋ, ਸਾਧ ਨੂੰ ਤੁਸੀਂ ਭੰਡਣ ਦਾ ਜਿਹੜਾ ਉਹ ਕੰਮ ਕਰ ਰਹੇ ਹੋ। ਮੇਰੇ ਤੇ ਇੱਕ ਵੀ ਜਿਹੜਾ ਬਲੇਮ ਹੈਗਾ ਉਹ ਸਿੱਧ ਨਹੀਂ ਕਰ ਪਾਇਆ ਔਰ ਫਿਰ ਵੀ ਤੁਸੀਂ ਉਸ ਬੰਦੇ ਨੂੰ ਸੱਚਾ ਸਾਬਤ ਕਰਨ ਦੀ ਕੋਸ਼ਿਸ਼ ਕਰ ਰਹੇ ਹੋ। ਉਹ ਤੁਸੀਂ ਆਪਣੇ ਬੱਚਿਆਂ ਨੂੰ ਪੜ੍ਹਾਉਣ ਦੇ ਵਾਸਤੇ ਲਾਓ, ਆਪਣੇ ਬੱਚਿਆਂ ਨੂੰ ਚੰਗੀ ਐਜੂਕੇਸ਼ਨ ਦਿਓ ਕਿ ਤੁਹਾਡੇ ਬੱਚੇ ਪੜ੍ਹ ਲਿਖ ਕੇ ਕੋਈ ਵਧੀਆ ਰਸਤੇ ਤੇ ਪੈ ਜਾਣ। ਇਹ ਤਾਂ ਕ੍ਰਿਮੀਨਲ ਬੰਦਾ ਹੈ, ਇਹਨੇ ਤਾਂ ਸਿਰਫ ਕ੍ਰਿਮੀਨਲ ਹੀ ਕੰਮ ਸਿਖਾਉਣੇ ਨੇ, ਇਸ ਤੋਂ ਇਲਾਵਾ ਇਸ ਕੋਲ ਹੋਰ ਕੁਝ ਨਹੀਂ ਹੈ।
ਜੀ।
ਕੱਲ੍ਹ ਵਾਲਾ ਐਪੀਸੋਡ ਕੀ ਹੈ ਜੀ ਜਿਹੜਾ ਉੱਥੇ ਪਰਚਾ ਦਰਜ ਹੋਇਆ? ਕਿੰਨੇ ਬੰਦਿਆਂ ਤੇ ਇਹਨੇ ਤੁਹਾਡੇ ਖਿਲਾਫ ਜਿਹੜਾ ਆ ਦੱਸਿਆ ਕਿ?
ਹੂੰ ਦੇਖੋ, ਮੈਂ ਦੋ ਹਜ਼ਾਰ ਬਾਰਾਂ ਦੇ ਵਿੱਚ ਪੋਲੀਟੀਕਲ ਲਾਈਨ ਦੇ ਵਿੱਚ ਆਇਆ, ਮੈਂ ਸਿਆਸਤ ਦੇ ਵਿੱਚ ਆਇਆ।
ਮਾਮਲਾ ਦਰਜ ਕਰਾਇਆ।
ਇਸ ਤੋਂ ਪਹਿਲਾਂ ਮੇਰਾ ਬੈਕਗ੍ਰਾਉਂਡ ਹੈ ਜਿਹੜਾ ਉਹ ਇੱਕ ਆਮ ਘਰੇਲੂ ਤੇ ਕੰਮ ਕਰਨ ਵਾਲਾ, ਇੱਕ ਕਿਸਾਨੀ ਨਾਲ ਜੁੜਿਆ ਹੋਇਆ ਬੰਦਾ ਸੀਗਾ, ਇੱਕ ਬਿਜ਼ਨਸ ਦੇ ਨਾਲ ਜੁੜਿਆ ਹੋਇਆ ਬੰਦਾ ਸੀਗਾ। ਮੇਰੇ ਤੇ ਅੱਜ ਤੱਕ ਮੇਰੇ ਪਰਿਵਾਰ ਤੇ ਇੱਕ ਵੀ ਕਿਸੇ ਥਾਣੇ ਦੇ ਵਿੱਚ ਦਰਖਾਸਤ ਹੈ ਜਿਹੜੀ ਉਹ ਕਿਸੇ ਥਾਣੇ ਦੇ ਵਿੱਚ ਨਹੀਂ ਤੁਹਾਨੂੰ ਪਾਈ ਜਾਏਗੀ। ਆ ਜਿਹੜਾ ਮੈਨੂੰ ਹੁਣੇ ਪਤਾ ਲੱਗਾ ਕਿ ਤੁਹਾਡੇ ਤੇ ਜਿਹੜਾ ਉਹ ਪਰਚਾ ਦਰਜ ਹੋ ਗਿਆ। ਸੋ ਮੈਂ ਜਿਹੜੀ ਹੈਗੀ ਹੈ ਉਹਦੀ ਮਾਨਯੋਗ S P S S P S P Kaithal ਨੂੰ ਉਹਦੀ ਇਨਕੁਆਰੀ ਹੈ ਜਿਹੜੀ ਉਹ ਵੀ ਆਲਰੇਡੀ ਲਗਾ ਦਿੱਤੀ ਗਈ ਹੈ ਔਰ ਇਸ ਦੀ ਮੈਂ ਕੋਰਟ ਦੇ ਵਿੱਚ ਪਟੀਸ਼ਨ ਵੀ ਪਾਊਂਗਾ ਕਿ ਜਿਹੜਾ ਇਹ ਮੇਰੇ ਤੇ ਪਰਚਾ ਹੋਇਆ ਬਿਲਕੁਲ ਝੂਠਾ ਪਰਚਾ ਹੋਇਆ। ਅਗਰ ਮੇਰੇ ਪਰਿਵਾਰ ਦਾ ਮੈਂਬਰ ਕੋਈ ਵੀ ਇਸ ਕੰਮ ਦੇ ਵਿੱਚ ਇਨਵੋਲਵ ਹੋਵੇ ਤਾਂ ਮੈਂ ਆਪਣੀ ਸਿਆਸਤ ਤੋਂ ਜਿਹੜਾ ਉਹ ਰਿਜ਼ਾਈਨ ਦੇ ਦੂੰ।
ਜੀ ਜੀ ਜਿਸ ਤਰ੍ਹਾਂ ਇਹ ਅ, ਦੋਸ਼ ਲਾਏ ਜਾ ਰਹੇ ਨੇ, ਉਹ ਕਾਫੀ ਚਿਰ ਤੋਂ ਲੱਗ ਰਿਹਾ ਹੈ ਤੁਹਾਡੇ ਖਿਲਾਫ ਦੋਸ਼ ਲਾਉਣ ਤੋਂ ਪਹਿਲਾਂ ਤੁਸੀਂ ਉਹਨਾਂ ਦੇ ਖਿਲਾਫ ਕੋਈ ਜਵਾਬ ਨਹੀਂ ਦਿੱਤਾ।
ਦੇਖੋ, ਪਹਿਲਾਂ ਇਸ ਕਰਕੇ ਜਵਾਬ ਨਹੀਂ ਦਿੱਤਾ ਸੀਗਾ ਕਿ ਉਹ ਭਾਂਡਾ ਜਿਹੜਾ ਉਹ ਮੇਰੇ ਸਿਰ ਤੇ ਫੋੜਦਾ ਸੀਗਾ ਔਰ ਮੈਂ ਇੱਕ ਕ੍ਰਿਮੀਨਲ ਬੰਦੇ ਦਾ ਕੋਈ ਜਵਾਬ ਨਹੀਂ ਸੀ ਦੇਣਾ ਚਾਹੁੰਦਾ, ਕਿਉਂਕਿ ਮੇਰਾ ਲੇਵਲ ਨਹੀਂ ਸੀ ਹੈਗਾ, ਮੇਰਾ ਆਪਣਾ ਇੱਕ ਸਟੇਟਸ ਹੈਗਾ, ਮੈਂ ਆਪਣੀ ਗਵਰਨਮੈਂਟ ਗਵਰਨਮੈਂਟ ਦੇ ਵਿੱਚ ਐਜ ਇੱਕ ਲੈਜਿਸਲੇਟਿਵ ਮੈਂਬਰ ਆ ਔਰ ਮੈਨੂੰ ਪੰਜਾਬ ਹਲਕੇ ਸ਼ੁਤਰਾਣੇ ਦੇ ਲੋਕਾਂ ਨੇ ਵਿਧਾਨ ਸਭਾ ਦੀਆਂ ਪੌੜੀਆਂ ਚੜਾਇਆ ਕਿ ਹਲਕੇ ਸ਼ੁਤਰਾਣੇ ਦੇ ਜਿਹੜੇ ਰੁਕੇ ਹੋਏ ਕੰਮ ਨੇ ਉਹਨਾਂ ਲਈ ਗੱਲ ਕਰਨੀ, ਨਾ ਕਿ ਇੱਕ ਕ੍ਰਿਮੀਨਲ ਬੰਦੇ ਦੇ ਜਵਾਬ ਦੇਣ ਦਾ ਕੰਮ ਕਰਨਾ। ਸੋ ਅੱਜ ਮੇਰੇ ਪਰਿਵਾਰ ਤੇ ਉਸ ਬੰਦੇ ਨੇ ਦੋਸ਼ ਲਾਏ ਨੇ, ਇਸ ਕਰਕੇ ਮੈਂ ਤੁਹਾਨੂੰ ਸਾਰੇ ਜਿਹੜੇ ਮੀਡੀਆ ਦੇ ਭਰਾ ਹੋ, ਇਸ ਕਰਕੇ ਤੁਹਾਨੂੰ ਬੁਲਾਇਆ ਗਿਆ ਕਿ ਮੈਂ ਆਪਣੀ ਆਵਾਜ਼ ਹੈ ਜਿਹੜੀ ਉਹ ਲੋਕਾਂ ਤੱਕ ਪਹੁੰਚਾਵਾਂ ਕਿ ਇਹ ਬੰਦਾ ਹਮੇਸ਼ਾ ਮੈਨੂੰ ਭੰਡਣ ਦੀ ਕੋਸ਼ਿਸ਼ ਕਰਦਾ ਔਰ ਅਜੇ ਤੱਕ ਇਸ ਬੰਦੇ ਨੇ ਮੇਰੇ ਖਿਲਾਫ ਕੋਈ ਸਬੂਤ, ਕੋਈ ਤੱਥ ਹੈ ਜਿਹੜਾ ਉਹ ਪੇਸ਼ ਨਹੀਂ ਕਰ ਸਕਿਆ। ਸੋ ਇਹ ਸਾਰੇ ਝੂਠੇ ਪ੍ਰੋਪੋਗੰਡਾ ਰਚ ਕੇ ਜਿਹੜਾ ਇਸਨੇ ਕਰਵਾਇਆ ਹੋਇਆ। ਸੋ ਮੈਂ ਐਸਐਸਪੀ ਸਾਹਿਬ ਨੂੰ ਵੀ ਗੱਲ ਹੋਈ ਮੇਰੀ, ਮੈਂ ਉਹਨਾਂ ਨੂੰ ਵੀ ਕਿਹਾ ਕਿ ਇਸ ਦੀ ਜਿਹੜੀ ਬਰੀਕੀ ਦੇ ਨਾਲ ਬਿਲਕੁਲ ਜਾਂਚ ਹੋਣੀ ਚਾਹੀਦੀ ਹੈ। ਅਗਰ ਕੋਈ ਦੋਸ਼ੀ ਹੈਗਾ ਤਾਂ ਉਸ ਨੂੰ ਬਿਲਕੁਲ ਸਜ਼ਾ ਮਿਲਣੀ ਚਾਹੀਦੀ ਹੈ। ਅਗਰ ਜੇ ਇਸੇ ਤਰ੍ਹਾਂ ਇਸਨੇ ਪਹਿਲਾਂ ਦੀਆਂ ਤਰ੍ਹਾਂ ਤੇ ਜਿੱਦਾਂ ਹਰ ਰੋਜ਼ ਇਹ ਝੂਠ ਬੋਲਣ ਦਾ ਕੰਮ ਕਰਦਾ, ਅਗਰ ਇਸਨੇ ਉਹ ਕੰਮ ਕੀਤਾ ਹੋਇਆ ਤਾਂ ਬਿਲਕੁਲ ਮੈਂ ਮਾਨਯੋਗ ਹਾਈ ਕੋਰਟ ਦੇ ਵਿੱਚ ਜਾਊਂਗਾ ਔਰ ਇਸ ਤੇ ਮਾਨਹਾਨੀ ਦਾ ਕੋਈ
ਇੱਕ ਇੱਕ
ਤੁਹਾਨੂੰ ਕੀ ਲੱਗਦਾ ਵੀ ਇਹ ਉਹਨੇ ਆਪ ਸਾਜ਼ਿਸ਼ ਰਚੀ ਹੈ?
ਬਿਲਕੁਲ ਬਿਲਕੁਲ ਦੇਖੋ, ਇੱਕ ਬੰਦਾ ਕਹਿ ਰਿਹਾ ਕਿ ਮੈਨੂੰ ਘੜੀਸ ਕੇ ਲੈ ਗਏ, ਮੈਨੂੰ ਕੁੱਟਮਾਰ ਕੀਤੀ, ਉਸਦੇ ਚਿਹਰੇ ਤੇ ਕੋਈ ਦਾਗ ਤੁਹਾਨੂੰ ਨਜ਼ਰ ਆ ਰਿਹਾ? ਉਹਨੇ ਟੀ-ਸ਼ਰਟ ਪਾਈ ਹੋਈ ਹੈ, ਕੋਈ ਉਹਦੇ ਕੱਪੜੇ ਪਾਟੇ ਤੁਹਾਨੂੰ ਨਜ਼ਰ ਆ ਰਹੇ ਨੇ? ਕੋਈ ਉਹਦਾ ਮੂੰਹ ਕੰਨ ਸੁੱਜਿਆ ਤੁਹਾਨੂੰ ਨਜ਼ਰ ਆ ਰਿਹਾ? ਐਦਾਂ ਲੰਮਾ ਪਿਆ ਹੋਇਆ ਔਰ ਉੱਥੇ ਬਿਆਨਬਾਜ਼ੀ ਕਰ ਰਿਹਾ। ਤੁਹਾਨੂੰ ਲੱਗਦਾ ਕਿ ਇੰਨੀ ਬੁਰੀ ਤਰ੍ਹਾਂ ਕੁੱਟਮਾਰ ਹੋਈ ਹੋਵੇ ਔਰ ਬੰਦਾ ਬਿਆਨ ਦੇਣ ਦੀ ਸਥਿਤੀ ਦੇ ਵਿੱਚ ਹੋਵੇ?
ਹਾਂਜੀ, ਇੱਕ
ਮੇਰੇ ਚਿਹਰੇ ਤੇ ਮੁਸਕਰਾਹਟ ਹੈ ਉਹਦੇ ਚਿਹਰੇ ਤੇ।
ਬਿਲਕੁਲ ਤੁਸੀਂ ਆਪ ਦੇ ਸਾਰੇ ਲੋਕਾਂ ਦੇ ਵਿੱਚ ਹੋ ਗਿਆ ਕਿ ਵਾਕਈ ਇਹ ਬੰਦਾ ਬਦਨਾਮ ਕਰਨ ਦੀ ਕੋਸ਼ਿਸ਼ ਕਰ ਰਿਹਾ ਵੀ ਜਿਸ ਦਾ ਚਿਹਰਾ ਬਿਲਕੁਲ ਸਾਫ਼ ਸੁਥਰਾ ਹੈ, ਜਿਸ ਤੇ ਕੋਈ ਖਰੀਚ ਨਹੀਂ ਵੱਜੀ ਹੋਈ ਔਰ ਆਰਾਮ ਨਾਲ ਪੈ ਕੇ ਹੱਸ ਹੱਸ ਕੇ ਉਹ ਬਿਆਨ ਦੇ ਰਿਹਾ ਔਰ ਮੇਰੇ ਪਰਿਵਾਰ ਤੇ ਉੱਪਰ ਉਹ ਕਰ ਰਿਹਾ, ਗੱਡੀਆਂ ਦਿਖਾ ਰਿਹਾ, ਉਹ ਬਿਨਾਂ ਨੰਬਰ ਤੋਂ ਦਿਖਾ ਰਿਹਾ। ਕੋਈ ਤਾਂ ਬਿਆਨ ਜਿਹੜਾ ਤਾਂ ਦੂਸਰੇ ਨੇ, ਇੱਕ ਬਜ਼ੁਰਗ ਹੈ ਉਹਦਾ ਮੈਂ ਦੇਖ ਰਿਹਾ ਸੀਗਾ ਜੀ, ਇੱਕ ਗੱਡੀ ਹੈ ਜੀ ਸਵਿਫਟ, ਦੋ ਮੋਟਰਸਾਈਕਲ ਹੈ, ਔਰ ਇਹ ਆਪ ਹੈ ਜਿਹੜਾ ਕੁਝ ਹੋਰ ਬਿਆਨ ਦੇ ਰਿਹਾ। ਸੋ ਇਸੇ ਤਰ੍ਹਾਂ ਲੱਗਦਾ ਹੈ ਕਿ ਇੱਕ ਇਹਨੇ ਪ੍ਰੋਪੋਗੰਡਾ ਜਿਹੜਾ ਉਹ ਬਣਾਇਆ ਹੋਇਆ ਸੀਗਾ ਮੈਨੂੰ ਬਦਨਾਮ ਕਰਨ
ਐਮਐਲਏ ਸਾਹਿਬ, ਬਾਰਾਂ ਮਾਮਲੇ ਦਰਜ ਹੋ ਗਏ ਪੰਜਾਬ ਦੇ ਜੇ ਬਾਰ ਬਾਰ ਜ਼ਮਾਨਤ ਹੋ ਗਈ, ਸਜ਼ਾ ਕੋਈ ਨਹੀਂ ਤੇ ਹਲੇ ਹੋਈ ਇਹਨੂੰ ਤੱਕ।
ਇੱਕ ਇੱਕ
ਹੂੰ ਦੇਖੋ, ਮਾਨਯੋਗ ਹਾਈ ਕੋਰਟ ਦੇ ਜਿਹੜੇ ਕੰਮ ਹੁੰਦੇ ਨੇ ਤੁਹਾਨੂੰ ਪਤਾ ਬੜੇ ਬਰੀਕੀ ਦੇ ਨਾਲ ਹੁੰਦੇ ਨੇ ਔਰ ਇਹ ਚਾਰ ਪੰਜ ਕੇਸਾਂ ਦੇ ਵਿੱਚ ਬਿਲਕੁਲ ਇਹ ਸਜ਼ਾ ਵੀ ਬੰਦਾ ਭੁਗਤ ਕੇ ਆਇਆ।
ਇਹਦਾ ਕੀ ਕਾਰਨ?
ਮੈਨੂੰ ਲੱਗਦਾ ਤਕਰੀਬਨ ਤਿੰਨ ਸਾਲ ਤਾਂ ਇਹ ਜੇਲ੍ਹ 'ਚ ਹੀ ਰਿਹਾ ਔਰ ਬਾਕੀ ਜਿਹੜੇ ਕੇਸ ਨੇ ਉਹ ਸਜ਼ਾ ਦੇ ਬਿਲਕੁਲ ਇਹਦੇ ਲਾਗੇ ਨੇ।
ਠੀਕ। ਇੱਕ
ਪੰਜਾਬ 'ਚ ਕਿਸ ਤਰ੍ਹਾਂ ਦੀ ਕਾਰਵਾਈ, ਤੁਸੀਂ ਪੰਜਾਬ ਦੇ ਅੰਦਰ ਵੀ ਕੋਈ ਕਾਰਵਾਈ ਕਰਾਓਗੇ ਇਹਦੇ ਖਿਲਾਫ, ਜੇਕਰ ਤੁਹਾਨੂੰ ਲੱਗਦਾ ਹੈ ਕਿ ਸਾਰਾ ਮਾਮਲਾ ਝੂਠਾ ਹੈ?
ਬਿਲਕੁਲ ਬਿਲਕੁਲ ਸਾਰਾ ਕਰਾਂਗੇ ਜੀ, ਮੈਂ ਜਾਂਚ ਕਰਵਾ ਰਿਹਾ ਔਰ ਮੈਂ ਸਪੈਸ਼ਲ ਐਸਐਸਪੀ ਪਟਿਆਲਾ ਨਾਲ ਵੀ ਮੇਰੀ ਗੱਲ ਹੋ ਚੁੱਕੀ ਹੈ। ਸੋ ਬੜੇ ਬਰੀਕੀ ਦੇ ਨਾਲ ਇਸ ਦੀ ਜਾਂਚ ਕਰਾਂਗੇ ਜੀ, ਸਾਰਾ ਕੁਝ ਕਰਾਵਾਂਗੇ।
ਇੱਕ ਇਹ ਵੀ ਦੋਸ਼ ਲਾਉਂਦਾ ਰਹਿੰਦਾ ਹੈ ਸਦਾ ਵੀ ਜੇ ਇੱਥੇ ਪਰਚੇ ਜਿਹੜੇ ਨੇ ਇੱਕ ਪਿੰਡ ਤੇ ਹੋਏ ਕਰੀਮ ਨਗਰ ਦੇ ਵਿੱਚ ਲੋਕਾਂ ਤੇ, ਇਹਦੇ ਕਦੇ ਵੀ ਹੋਰ ਵਿਧਾਇਕਾਂ ਦੇ ਸਮੇਂ ਨਹੀਂ।
ਹੂੰ ਹੂੰ।
ਨਹੀਂ, ਦੇਖੋ, ਜਦੋਂ ਮੈਂ ਤੁਹਾਨੂੰ ਇੱਕੋ ਹੀ ਗੱਲ ਕਹਿ ਰਿਹਾ ਕਿ ਮੇਰੀ ਸਰਕਾਰ ਬਣਨ ਤੋਂ ਪਹਿਲਾਂ ਇਸ ਬੰਦੇ ਤੇ ਦਰਜਨ ਤੋਂ ਵੱਧ ਪਰਚੇ ਸੀਗੇ। ਇਹ ਚਿੱਚੜ ਵਾਲੇ ਬੰਦੇ ਪਿੰਡ ਦਾ ਹੀ ਬੰਦਾ ਹੈ, ਇਹ ਕਿਸੇ ਹੋਰ ਪਿੰਡ ਦਾ ਤਾਂ ਹੈ ਨਹੀਂ, ਪਿੰਡ ਚਿੱਚੜ ਵਾਲੇ ਦਾ ਬੰਦਾ ਹੈ। ਮੇਰੇ ਐਮਐਲਏ ਬਣਨ ਤੋਂ ਬਾਅਦ ਚ ਅਗਰ ਇਹਦੇ ਤੇ ਇੰਨੇ ਪਰਚੇ ਨੇ, ਤਾਂ ਦੂਸਰੇ ਜਿਹੜੇ ਇਹਦੇ ਸਾਥੀ ਨੇ ਜਿਨ੍ਹਾਂ ਦੇ ਨਾਲ ਲੈ ਕੇ ਗਲਤ ਕੰਮ ਕਰਾਉਂਦਾ ਰਿਹਾ, ਤਾਂ ਕੀ ਗੱਲ ਕਾਨੂੰਨ ਹੈ ਜਿਹੜਾ ਉਹ ਮਾਫ ਕਰੂਗਾ ਜੀ? ਫਿਰ ਕਾਨੂੰਨ ਤਾਂ ਆਪਣੀ ਜਿਹੜੀ ਕਾਰਵਾਈ ਹੈਗੀ ਉਹ ਕਰੂਗਾ।
ਐਮਐਲਏ ਸਾਹਿਬ, ਕੀ ਇਹੋ ਜਿਹੀ ਰੰਜਿਸ਼ ਲੱਗਦੀ ਜਿਹੜਾ ਇਹ ਵਾਰ-ਵਾਰ ਇਸ ਤਰ੍ਹਾਂ ਦੇ ਕਦਮ ਚੱਕਦਾ ਹੈ ਔਰ ਇਸ ਤਰ੍ਹਾਂ ਦੇ ਜਿਹੜਾ ਹੁਣ ਉਹ ਵੀ ਹੋਇਆ ਹਾਦਸਾ?
ਇਹ ਵਿਧਾਇਕ ਸਾਹਿਬ, ਇਹ ਪੰਚਾਇਤੀ ਚੋਣਾਂ ਨੂੰ ਲੈ ਕੇ ਕੰਮ ਅੱਗੇ ਵਧਿਆ ਜਾਂ ਇਸ ਤੋਂ ਪਹਿਲਾਂ ਵੀ ਤੁਹਾਡੀ ਉਹਨਾਂ ਦੇ ਨਾਲ ਕੋਈ ਕਿਸੇ ਤਰ੍ਹਾਂ ਦੀ?
ਪੋਲੀਟੀਕਲ ਬੰਦਾ।
ਅਸੀਂ ਬਾਜੀਗਰ ਪੰਚਾਇਤ ਨੂੰ ਸੱਦਣ ਦੀ, ਉਹਨਾਂ ਮੂਹਰੇ ਗੱਲ ਕਰਨ ਦੀ ਪੂਰੀ ਜ਼ੋਰ ਲਾਵਾਂਗੇ ਜੀ। ਅਸੀਂ ਉਮੀਦ ਵੀ ਕਰਦੇ ਹਾਂ ਵੀ ਭਾਈਚਾਰਾ ਇਸ ਗੱਲ ਤੇ ਸਟੈਂਡ ਅਪ ਹੋਊਗਾ ਜੀ, ਇਸ ਮਸਲੇ ਦੇ ਵਿੱਚ ਭਾਈਚਾਰਾ ਖੜੂਗਾ ਜੀ। ਸਾਨੂੰ ਇੱਕ ਬੰਦੇ ਨੂੰ ਲੈ ਕੇ ਸਾਡਾ ਭਾਈਚਾਰਾ ਕਦੇ ਵੀ ਐਡੇ ਵੱਡੇ ਜਾਂ ਐਡੇ ਸਖਤ ਫੈਸਲੇ ਜਾਂ ਗਲਤ ਫੈਸਲੇ ਨਹੀਂ ਕਰੂਗਾ ਵੀ ਇੱਕ ਬੰਦੇ ਪਿੱਛੇ ਲੱਗ ਕੇ। ਪਹਿਲਾਂ ਸਾਡੇ ਨਾਲ ਬੜੀ ਐਂ ਹੋਈ ਹੈ ਜੀ, ਪੰਦਰਾਂ ਸਾਲ ਅਸੀਂ ਪਿਛੜੇ ਰਹੇ ਹਾਂ, ਤਾਂ ਹੀ ਇਸੇ ਕਰਕੇ ਪਿਛੜੇ ਰਹੇ ਜੇ ਸਾਡੇ ਵਿੱਚ ਦੋ ਚਾਰ ਗਦਾਰ ਹੈਗੇ ਸੀ।
ਜੀ, ਜਿਸ ਤਰ੍ਹਾਂ ਉਹ ਕਹਿ ਰਹੇ ਵੀ ਮੇਰੇ ਤੇ ਵੀ ਪਰਚੇ ਕਰਵਾਏ ਗਏ ਨੇ ਇੱਥੇ ਹਲਕੇ ਸਦਰ।
ਨਹੀਂ, ਐਮਐਲਏ ਸਾਹਿਬ ਤਾਂ ਜੇ ਆਪਾਂ ਦੇਖੀਏ, ਐਮਐਲਏ ਸਾਹਿਬ ਤਾਂ ਹੁਣ ਦੋ ਹਜ਼ਾਰ ਇੱਕੀ ਬਾਈ ਦੇ ਵਿੱਚ ਹੀ ਆਏ ਨੇ। ਇਹ ਪਰਚੇ ਤਾਂ ਉਹਨਾਂ ਦੇ ਆਹ ਦੇਖੋ ਜੀ, ਉੱਨੀ ਤੋਂ ਅਠਾਰਾਂ, ਸਤਾਰਾਂ, ਅਠਾਰਾਂ, ਆਹ ਸਾਰੇ ਪਹਿਲਾਂ ਦੇ ਪਰਚੇ ਨੇ, ਆਹ ਸਾਰੇ ਤੁਸੀਂ ਦੇਖ ਹੀ ਰਹੇ ਹੋ। ਆਹ ਐਫ ਆਈ ਆਰ ਵੀਹ ਵੀਹ ਬਾਰਾਂ ਮੁਕੱਦਮੇ ਦਰਜ ਨੇ ਜੀ। ਇਹ ਐਮਐਲਏ ਸਾਹਿਬ ਨੇ ਉਦੋਂ ਦੇ ਹੀ ਕਰਾਉਂਦੇ ਆ ਰਹੇ ਨੇ ਜੀ।
ਜੀ
ਜੇ ਆਪਾਂ ਦੇਖਿਆ ਤਾਂ ਜੇ ਮੰਨ ਲਓ ਐਮਐਲਏ ਸਾਹਿਬ ਨੇ ਹੁਣ ਪਰਚਾ ਕਰਵਾਤਾ ਹੋਣਾ ਹੈਨਾ, ਆਹ ਜਿਹੜੇ ਬਾਰਾਂ ਮੁਕੱਦਮੇ ਨੇ ਇਹ ਜੀ, ਇਹ ਅੱਜ ਦੇ ਨੇ, ਉਦੋਂ ਵੀ ਇਹਨਾਂ ਦੀ ਚੱਲਦੀ ਸੀ ਜੀ, ਉਦੋਂ ਤਾਂ ਕਾਂਗਰਸ ਅਕਾਲੀ ਹੈਗੀ ਸੀ ਜੀ ਸਾਰੀਆਂ।
ਜੀ ਜੀ।